ਜਿੰਨਾ ਵਿਕਾਰਾਂ 'ਚ ਡੁੱਬਾਂਗੇ, ਉਨਾ ਜ਼ਿਆਦਾ ਦੁਖੀ ਹੋਵਾਂਗੇ। ਬਾਬਾ ਫਰੀਦ ਸਾਹਿਬ ਜੀ ਦੀ ਇਸ ਗੱਲ ਨੂੰ ਧਿਆਨ ਨਾਲ ਸਮਝੀਏ। ਕਹਿੰਦੇ ਜੇ ਤੂੰ ਅਕਲ ਲਤੀਫ, ਲਤੀਫ ਕਹਿੰਦੇ ਆ ਬਹੁਤ ਬਰੀਕ, ਬਹੁਤ ਸਿਆਣਾ। ਹਰ ਇੱਕ ਬੰਦਾ ਕਹਿੰਦਾ ਨਾ ਮੈਂ ਸਿਆਣਾ ਆ। ਬਾਬਾ ਫਰੀਦ ਸਾਹਿਬ ਕਹਿੰਦੇ ਤੂੰ ਸਿਆਣਾ ਆ ਨਾ, ਕਾਲੇ ਲਿਖ ਨਾ ਲੇਖ, ਫਿਰ ਕਾਲੇ ਲੇਖ ਕਿਉਂ ਲਿਖ ਰਹੇ ਆ? ਉਹ ਕੰਮ ਕਿਉਂ ਕਰ ਰਹੇ ਆ ਜਿਹਦੇ ਨਾਲ ਤੈਨੂੰ ਪਛਤਾਉਣਾ ਪਏ? ਉਹ ਰਸਤੇ ਕਿਉਂ ਤੁਰਨੇ ਆ ਜਿਸ ਰਸਤੇ ਤੇ ਤੁਰ ਕੇ ਤੇਰਾ ਜੀਵਨ ਬਰਬਾਦ ਹੋ ਜਾਏ, ਤੇਰੇ ਜੀਵਨ 'ਚ ਰਹੇ ਹੀ ਕੁਛ ਨਾ, ਉਹ ਕੰਮ ਕਿਉਂ ਕਰ ਰਹੇ ਆ? ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਮਾਲ ਦੀ ਗੱਲ ਹੈ ਜੀ।